ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ ਹੈ, ਤਹਿਸੀਲ ਬਟਾਲਾ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਆਹ ਨਿੱਘ ਵੇਖ ਨਾ ਇੱਥੇ।
ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਮੱਝਾਂ ਤੇ ਚਾਰ ਪੰਜ ਤੁਹਾਨੂੰ ਦਿਖਾਉਣੀਆਂ ਵਾ। ਅੱਜ ਮੌਸਮ ਠੰਡਾ ਹੋਣ ਕਰਕੇ ਮੱਝਾਂ ਸਾਰੀਆਂ ਅੰਦਰ ਬੰਨੀਆਂ ਵਾ ਤੇ ਇੱਥੇ ਹਨੇਰਾ ਵਾ। ਤੁਹਾਨੂੰ ਜਿਹੜੀ ਇਕੱਲੀ ਇਕੱਲੀ ਮੱਝ ਜਿਹੜੀ ਬਾਹਰ ਤੋਰ ਕੇ ਚੰਗੀ ਤਰ੍ਹਾਂ ਦਿਖਾਵਾਂਗੇ। ਵੀਡੀਓ ਐਂਡ ਤੱਕ ਵੇਖਿਓ, ਡਿਟੇਲ ਤੁਹਾਨੂੰ ਇਕੱਲੀ ਇਕੱਲੀ ਮੱਝ ਦੀ ਦੱਸੀ ਜਾਵਾਂਗੇ ਤੇ ਇਕੱਲੀ ਇਕੱਲੀ ਮੱਝ ਤੁਹਾਨੂੰ ਬਾਹਰ ਤੋਰ ਕੇ ਦਿਖਾਉਂਦੇ ਆ। ਮੌਸਮ ਠੰਡਾ ਹੋਣ ਕਰਕੇ, ਬੱਦਲ ਹੋਣ ਕਰਕੇ ਹਵਾ ਕਾਫੀ ਚੱਲਣ ਦੀ, ਉਹਦੇ ਕਰਕੇ ਮੱਝਾਂ ਜਿਹੜੀਆਂ ਬਾਹਰ ਨਹੀਂ ਕੱਢੀਆਂ ਅੱਜ।
ਇੱਥੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਜੀ?
ਵਧੀਆ ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
9056822752।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਮੱਝਾਂ ਵੇਚਣੀਆਂ ਫਿਰ?
ਮੱਝਾਂ ਪੰਜ ਵੇਚਣੀਆਂ।
ਪੰਜ ਮੱਝਾਂ ਵੇਚਣੀਆਂ ਵਾ, ਠੀਕ।
ਇੱਕ ਇਧਰ ਆ ਕੱਲ੍ਹ ਹੀ ਸੂਈ ਆ, ਤਿੰਨ ਹੋਰ ਸੂਈਆਂ, ਇੱਕ ਤਿਆਰ ਹੈ ਮਈਆਂ ਵੀ ਅੱਜ ਸੂਬੇ ਸੇ ਸੂਬੇ।
ਅੱਛਾ ਜੀ। ਠੀਕ, ਸੂਈਆਂ ਹੀ ਅੱਜ ਸਾਰੀਆਂ?
ਹਾਂ, ਇੱਕੋ ਤਿਆਰ ਹੈ ਮਈ।
ਇੱਕੋ ਗੱਭਣ ਆ।
ਹਾਂਜੀ।
ਤੇ ਆ ਜਿਹੜੀ ਆ ਪਾਣੀ ਪੀਂਦੀ ਹੈ, ਇਹਦੇ ਬਾਰੇ ਤਾਂ?
ਇਹ ਤਿਆਰ, ਇਹ ਤੀਜਾ ਸੂਆ ਵੀਰ ਜੀ, ਮਈ ਸੂਣੀ ਤਿਆਰ ਹੈ ਬਿਲਕੁਲ ਮਈ।
ਠੀਕ ਆ।
ਅੱਜ ਸੂਬੇ ਸੇ ਸੂਬੇ ਤਿਆਰ ਹੈ ਮਈ। ਦੁੱਧ 12 ਕਿਲੋ 13 ਕਿਲੋ ਦਊਗੀ ਮਈ।
ਠੀਕ ਹੈ ਜੀ।
ਬਾਕੀ ਅੱਜ ਅਸੀਂ ਮੁਨਾਫੇ ਨਹੀਂ ਪਾ ਦੇਣੀਆਂ ਕਿਉਂਕਿ ਸਾਡੇ ਪ੍ਰੋਗਰਾਮ ਹੈ, ਡੰਗਰ ਸਾਂਭੇ ਨਹੀਂ ਜਾਂਦੇ।
ਘਰੇ ਇੱਕ ਪ੍ਰੋਗਰਾਮ ਹੋਇਆ ਉਧਰਲੇ ਪਾਸੇ।
ਮਈ ਵੇਖੋ ਥੱਬਾ ਲਾਇਆ ਕਿਦਾਂ ਐਚ ਐਫ ਗਾਵਾਂ ਵਾਂਗੂ।
ਇੱਕ ਮਿੰਟ ਰੋਕ ਦਿਓ ਵੀਰ ਜੀ ਇੱਥੇ ਹੀ। ਆਹ ਦੇਖ ਸਕਦੇ ਜੇ ਤੁਸੀਂ। ਇੱਕ ਮਿੰਟ ਰੋਕ ਦਿਓ, ਰੋਕ ਦਿਓ।
ਵੇਖੋ ਕਿਦਾਂ ਲੇਵਾ
ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਇੱਧਰਲਾ ਥਣ ਥੋੜਾ ਜਿਹਾ ਉੱਪਰ ਰੱਖਦੀ ਹੈ, ਬਾਕੀ ਇਹ ਵੀ ਤੁਸੀਂ ਆਪਣੇ ਭਲਾ ਭੁਲਾ ਹਵਾਨੇ ਤੇ ਪਈਆਂ ਵਾ।
ਭਾਲਿਆ ਮੜ ਜੀ ਇਹ ਪਈ। ਕੋਈ ਥਣ ਜੇ ਕੋਈ ਪਾਸ ਕਰਕੇ ਤਸੱਲੀ ਕਰ, ਥਣ ਦੀ ਫੁੱਲ ਕਰਨੀ ਭਲਾ ਮੜ ਜੀ ਆ।
ਆਹ ਦੇਖ ਸਕਦੇ ਇੱਕ ਪਾਸਾ ਥੋੜਾ ਜਿਹਾ ਜਿਸ ਤਰ੍ਹਾਂ ਭਲਾ ਪੈਂਦੀਆਂ ਵਾ ਹਵਾਨੇ ਤੇ।
ਮੜ ਜੀ ਘਲ ਪਈ ਏ।
ਤੇ ਕਿੰਨਾ ਕੁ ਦੁੱਧ ਵੀਰ ਜੀ ਇਹ ਕੱਢੀ ਜਾਊਗੀ?
12 ਕਿਲੋ ਦੀ ਵੀਰ ਜੀ ਗਰੰਟੀ ਦੁੱਧ ਦੀ ਹੋਊਗੀ, ਥਣਾਂ ਦੀ ਫੁੱਲ ਗਰੰਟੀ ਹੋਊ, ਪਿੱਛੇ ਦੀ ਗਰੰਟੀ ਹੋਊਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਦਈਏ ਮਈ 85,000 ਦੀ,
ਆਪ ਹੀ ਕਰ ਦਿਓ ਜੈਸ ਨੂੰ।
80,000 ਦੀ ਯਾਰ ਦੇ ਦਈਏ,
ਦੇ ਦਿਓ, 80 ਦੀ ਦੇ ਦਿਓ।
80 ਹੋਈ 2000 ਛੱਡੀਏ, 78,000 ਦੀ ਦੇਣੀ ਆ।
78,000 ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਿਆਓ ਹੁਣ ਅਗਲੀ ਮੱਝ ਵੀ ਤੋਰ ਦਈਏ।
ਆਪ ਖੋਲੀ। ਇਹ ਵੀਰ ਜੀ ਕੱਲ ਦੀ ਸੂਈ ਹੈ, ਮਗਰ ਕੱਟੀ ਜੇ।
ਇਹ ਸੂਈ ਸਵਾਈ ਆ? ਮਗਰ ਕੱਟੀ ਆ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਮਈ ਦਊਗੀ 11-12 ਕਿਲੋ, ਝੋਟੀ ਹੈ, ਦੂਜਾ ਸੂਆ। ਵੇਖੋ ਝੋਟੀ ਕਿੱਦਾਂ ਦੀ, ਕੱਢ ਬਾਹਰ।
ਠੀਕ ਹੈ ਜੀ।
ਵੇਖੋ ਥਣ ਚਵਾਈ ਬਹੁਤ ਸਾਫ਼ ਆ, ਕਾਹਦੀ ਸੂਈ ਹੈ ਝੋਟੀ ਇਹਦੀ। ਲਾ ਦੇ ਰੋਕੀ।
ਇੱਕ ਮਿੰਟ ਰੋਕਿਓ,
ਥਣ ਵੇਖੋ ਕਿੱਡਾ ਵਿਰਲਾ ਲੱਗਾ ਕਿੰਨਾ ਦਾ।
ਥੋੜੀ ਜਿਹੀ ਅੱਗੇ ਕਰਿਓ। ਆ ਥਣ ਇਹਦੇ ਦੇਖ ਸਕਦੇ ਜੀ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ ਇਹਦਾ।
ਵੇਖੋ ਥਣ ਕਿੱਦਾਂ, ਬਹੁਤ ਚੰਗੀ ਮਈ। ਲੈ ਲੈ
ਇੱਕ ਮਿੰਟ ਘੁਮਾਇਓ ਇੱਧਰ ਨੂੰ ਫਿਰ।
ਲੈ ਆਈਆਂ ਇਹਨੂੰ।
ਇੱਕ ਮਿੰਟ ਲਿਆਂਦਾ ਵਾ।
ਵੱਡੀ ਝੋਟੀ ਆ ਤੇ ਲੱਪਾ ਲੁੱਪਾ ਲਾ ਦੀ।
ਬਾਕੀ ਇਹ ਆ ਵੀ ਅੱਜ ਥੋੜਾ ਮੌਸਮ ਠੰਡਾ ਹੋਣ ਕਰਕੇ ਤੇ ਅੱਜ ਫਿਰ ਜਗ੍ਹਾ ਹਿਸਾਬ ਦੀ ਆ ਇੱਧਰਲੇ ਪਾਸੇ।
ਮਗਰ ਵੀ ਕੱਟੀ ਜੇ।
ਇੱਕ ਉੱਧਰ ਪ੍ਰੋਗਰਾਮ ਚੱਲਣ ਦਿਆ ਵਾ। ਲੈ ਜਾਓ ਘੁਮਾ ਕੇ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਝੋਟੀ ਦੇ ਦੀ 80,000 ਦੀ।
75,000 ਦੀ ਦੇ ਦਈਏ।
ਹਜ਼ਾਰ ਹੋਰ ਛੱਡ ਦਾਂਗੇ, 74 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ। ਤੇ ਜਿਹੜੀ ਹੁਣ ਅਗਲੀ ਦਿਖਾਉਣ ਲੱਗੇ ਆ ਉਹਦੇ ਬਾਰੇ, ਉਹ ਕਿੰਨੇ ਕੁ ਚਿਰ ਦੀ ਸੂਈ ਆ?
ਹਾਂਜੀ। ਉਹ ਵੀ ਸੂਈ ਏ, ਲਿਆ ਓਏ ਕਿਹੜੀ ਆ ਉਹ ਵੇਖ ਲੈਂਦਾ ਕਿਹੜੀ ਮਈ ਆ। ਹਾਂ ਲਿਆ ਲਿਆ।
ਹੁਣ ਆ ਜਿਹੜੀ ਇੱਕ ਫੇਰ ਨੀਲੀ ਦੀ ਮੱਝ ਆ ਜੇ, ਤੀਸਰੇ ਨੰਬਰ ਤੇ ਨੀਲੀ ਦੀ ਮੱਝ।
ਇਹ ਤੀਜੇ ਨੰਬਰ ਤੇ ਵੀਰ ਜੀ ਮਈ ਆ ਗਈ ਜੇ। ਇਹ ਸੂਈ ਜੇ, ਇਹ ਵੀ 20 ਦਿਨਾਂ ਦੀ ਸੂਈ ਹੋਣੀ, ਮਗਰ ਕੱਟਾ ਜੇ, 20-25 ਦਿਨਾਂ ਦੀ ਸੂਈ ਜੇ।
ਠੀਕ ਹੈ, ਠੀਕ ਹੈ,
ਹਾਂਜੀ। ਦੁੱਧ 8 ਕਿਲੋ 7 ਕਿਲੋ ਕਰਕੇ ਦੇਣੀ ਹੈ।
ਠੀਕ ਹੈ ਜੀ। ਇਹ ਆ ਵੀ ਸਾਂਭਣ ਵਾਲੀ ਆ ਮੱਝ, ਸਾਂਭ ਕੇ ਦੁੱਧ ਤੋਂ ਵੱਧ ਵੀ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ। ਵੱਡੀ ਆ ਮਈ ਹੈ ਵੀ ਝੋਟੀ ਜੇ,
ਤੇ ਆ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਚੰਗੇ ਗੈਪ ਤੇ ਆ, ਨੀਲੀ ਦੀ ਮੱਝ।
ਲੈ ਮਗਰ ਕੱਟਾ ਜੇ। ਉਨੀ ਦੇ ਗਾੜ ਤੇ ਉਨੀ ਵਿਛਾੜ ਜੇ।
ਥੋੜੀ ਜਿਹੀ ਅੱਗੇ ਘੁਮਾ ਲਿਆ ਵੀਰ ਜੀ। ਕਿੰਨਾ ਦੁੱਧ ਇਹਦੇ ਕੋਲ?
ਦੁੱਧ 8 ਕਿਲੋ ਹੋਣਾ ਜੇ। ਅਗਲੇ ਬੰਨੇ ਥਣ ਮਾਰਿਓ ਵਿਰਲਾ ਵੇਖੋ ਥਣਾਂ ਦਾ।
ਮਾਰ ਲਾ ਮਾਰ ਲਾ। ਹਾਂ।
ਚੱਲ ਇਹਦਾ
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਦਈਏ 70,000 ਦੀ।
70 ਦੀ, 65,000 ਦੀ ਦੇ ਦਈਏ।
ਹਾਂਜੀ ਦੇ ਦਾਂਗੇ ਯਾਰ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਅਗਲੀ ਵਿਖਾਉਣੀ ਆ, ਉਹ ਕਿੰਨੇ ਕੁ ਚਿਰ ਦੀ ਸੂਈ ਆ?
ਉਹ ਵੀ ਸੂਈ ਜੇ, ਲਿਆ ਓਏ। ਉਹ ਵੀ ਤਾਜ਼ੀਆਂ ਸੂਈਆਂ ਜੇ ਹੁਣ।
ਠੀਕ ਹੈ ਜੀ।
ਇਹ ਵੀ ਸੂਈ ਜੇ। ਇਹਦੇ ਕੋਲ ਵੀਰ ਜੀ 9-10 ਕਿਲੋ ਦੁੱਧ ਤਿਆਰ ਹੋਊਗਾ, ਮਗਰ ਕੱਟੀ ਇਹਦੇ। ਚੱਲ ਲੈ
ਤੇ 9-10 ਲੀਟਰ ਇਹਦੇ ਕੋਲ ਜਿਹੜਾ ਕਹਿੰਦੇ ਵੀ ਹੈਗਾ ਵਾ, ਮਗਰ ਇਹਦੇ ਕੱਟੀ ਆ।
ਚਵਾ ਕੇ ਚਵਾਈ ਇੱਕ ਨੰਬਰ ਹੋਊਗੀ ਕਦੇ। ਮਈਆਂ ਦੇ ਥਣਾਂ ਦੀ ਚਵਾਈ ਦੀ ਫੁੱਲ ਗਰੰਟੀ। ਲੈ ਆ ਲੈ ਆ
ਇੱਕ ਵਾਰੀ ਫੇਰ ਘੁਮਾ ਦੋ ਵੀਰ ਜੀ ਇੱਥੋਂ, ਆ ਜਾ ਲੈ।
ਲੈ ਆਈ ਆ।
ਇੱਕ ਵਾਰੀ ਦੂਰ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੀ।
ਵੱਡੀ ਮਈ ਆ। ਉਧਰ ਪਾਲ ਚੁੱਕੀ ਓਏ ਪੱਤ।
ਓਏ।
ਆ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਚੁੱਕ ਦੇ ਰਾਮ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਚੋ ਚਵਾ ਕੇ ਤੁਸੀਂ ਆਪਣੀਆਂ ਆਪ ਖੜਨੀਆਂ ਵਾ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਵੀ ਚਵਾਈ ਕਰਾ ਸਕਦਾ।
ਹੈਲੋ ਹੈਲੋ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਦੇ ਦਈਏ ਵੀ 70,000 ਦੀ।
70 ਦੀ ਕਿ ਜੋੜਾ ਲਾ ਦਈਏ 65-65 ਦਾ?
ਹਾਂਜੀ ਦੇ ਦਾਂਗੇ ਵੀ ਯਾਰ 65 ਦੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਆ ਗਈ ਜੀ।
ਇਹ ਵੀ ਸੂਈ ਜੇ, 8-7 ਦਾ ਮਗਰ ਕੱਟਾ ਦੇ ਦੇ। ਇਹਦੇ ਕੋਲ ਦੁੱਧ 8-9 9 ਕਿਲੋ 8 ਕਿਲੋ ਕਰਕੇ ਕੋਈ ਲਵੇ।
ਠੀਕ ਹੈ ਜੀ।
ਪਤਾ ਕੀ ਮਾਲ ਮੂਲ ਦਾ ਸਾਂਭਿਆ ਨਹੀਂ ਜਾਣ ਡਿਆ।
ਆ
ਬਾਕੀ ਚਵਾਈ ਇੱਕ ਨੰਬਰ ਹੋਊਗੀ,
8 ਕੁ ਲੀਟਰ ਦੁੱਧ ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ ਹੈਗਾ। ਇੱਕ ਮਿੰਟ ਰੋਕੋ ਹਾਂ ਵੀਰ ਜੀ ਇਹਨੂੰ। ਬਾਕੀ ਇਹ ਆ ਵੀ ਕੋਈ ਵੀਰ ਆਣ ਕੇ ਇੱਥੇ ਵੇਖ ਲੇ ਚੰਗੀ ਤਰ੍ਹਾਂ, ਫਿਰ ਆਪਣਾ ਪਸ਼ੂ ਵੇਖ ਲੇ।
ਚਵਾਈ ਇੱਕ ਨੰਬਰ ਹੋਊਗੀ। ਲੈ
ਇੱਕ ਘੁਮਾ ਦਿਓ ਇੱਕ ਵਾਰੀ ਫੇਰ ਇੱਥੋਂ ਇੱਧਰ ਨੂੰ। ਚਲੋ ਲੈ ਜਾਓ ਫਿਰ।
ਤੇ ਇਹਦਾ ਮੁੱਲ ਫਿਰ
ਇਹ ਵੀ ਦੇ ਦਈਏ 70 ਦੀ।
70 ਦੀ ਕੀ ਕਰ ਦਈਏ ਮਾਨਤਨ?
ਹਾਂਜੀ। ਇਹ ਵੀ ਯਾਰ 65 ਦੀ ਜਾਣ ਦੇ, 65 ਦੀ, ਤਿੰਨੇ 65 65 ਦੀਆਂ ਦੇਵਾਂਗੇ।
ਅੱਛਾ, ਇਹ ਵੀ 65 65 ਚੱਲੂ ਕੰਮ। ਠੀਕ ਹੈ ਜੀ। ਤੇ ਬਾਕੀ ਕੋਈ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ, ਤਸੱਲੀ ਕਰਕੇ ਖੜੇ ਸਾਡੇ ਘਰੋਂ ਜੀ, ਤਾਂ ਆਪਣੀ ਮਰਜ਼ੀ ਨਾਲ ਖੜੋ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਜ਼ਿਆਦਾ ਆ ਥੋੜਾ ਆ, ਵੱਧ ਆ ਘੱਟ, ਇੱਥੇ ਵੇਚ ਚਾ ਕੇ ਖੜੋ।
ਕੌਣ?